ਚਿਹਰੇ ਤੇ ਕਾਲਾਪਨ ਕਿਸੇ ਵੀ ਵਜ੍ਹਾ ਕਰਕੇ ਆ ਜਾਏ ਤਾਂ ਕੌਨਫੀਡੈਂਸ ਵੈਸੇ ਹੀ ਘੱਟ ਹੋ ਜਾਂਦਾ ਹੈ। ਸੋ ਜਦੋਂ ਆਪਾਂ ਗੱਲ ਡਾਰਕ ਸਰਕਲਸ ਦੀ ਕਰ ਲੈਂਦੇ ਆ ਜਾਂ ਅਸੀਂ ਕਰੀਏ ਕਿ ਕੋਈ ਕਾਲੇ ਧੱਬੇ ਚਿਹਰੇ ਤੇ ਬਣਨ ਲੱਗ ਗਏ ਨੇ, Blemishes ਹੋਣ ਲੱਗ ਗਈਆਂ ਨੇ, ਪਿਗਮੈਂਟੇਸ਼ਨ ਹੋ ਗਈ ਹੈ, ਉਸ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਚਿੰਤਾ ਮੈਂ ਜ਼ਰੂਰ ਦੇਖ ਰਹੀ ਹਾਂ, ਕਈ ਤਰ੍ਹਾਂ ਦੇ ਕਮੈਂਟਸ ਵੀ ਆਉਂਦੇ ਨੇ। ਤੇ ਉੱਪਰੋਂ ਜਦ ਅਸੀਂ ਗਰਮੀਆਂ ਦੀ ਗੱਲ ਕਰਦੇ ਹਾਂ ਤਾਂ ਗਰਮੀਆਂ ਦੇ ਵਿੱਚ ਟੈਨਿੰਗ ਹੋ ਜਾਂਦੀ ਹੈ, ਸਨਬਰਨ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਦੀ ਕਈ ਤਰ੍ਹਾਂ ਦੀ ਜੋ ਸਕਿਨ ਨੂੰ ਲੈ ਕੇ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਤੇ ਅੱਜ ਮੈਂ ਖਾਸ ਤੌਰ ਤੇ ਇਹੀ ਗੱਲ ਕਰਨ ਜਾ ਰਹੀ ਹਾਂ ਕਿ ਕਿਹੜੇ ਉਹ ਸਪੈਸ਼ਲੀ ਚਾਰ ਵਿਟਾਮਿਨਸ ਔਰ ਮਿਨਰਲਸ ਨੇ ਜੋ ਤੁਹਾਡੀ ਡੇਲੀ ਡਾਈਟ ਵਿੱਚ ਅਗਰ ਹੋਣਗੇ ਤਾਂ ਤੁਸੀਂ ਇਹਨਾਂ ਪ੍ਰੋਬਲਮਸ ਤੋਂ ਛੁਟਕਾਰਾ ਜ਼ਰੂਰ ਪਾ ਸਕਦੇ ਹੋ। ਦੇਖੋ, ਨੈਚੁਰਲੀ ਚੀਜ਼ਾਂ ਦੀ ਆਪਾਂ ਗੱਲ ਕਰਨੀ ਹੈ। ਅੱਗੇ ਵੀ ਹਮੇਸ਼ਾ ਮੈਂ ਨੈਚੁਰਲ ਚੀਜ਼ਾਂ ਦੀ ਗੱਲ ਕਰਦੀ ਹਾਂ ਤਾਂ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰੋ, ਡੇਲੀ ਆਪਣੀ ਡਾਈਟ ਦਾ ਇਹਨਾਂ ਚੀਜ਼ਾਂ ਦਾ ਹਿੱਸਾ ਬਣਾਓ ਤਾਂ ਤੁਹਾਡਾ ਸਕਿਨ ਤੁਹਾਡੀ ਸਕਿਨ ਹੈ ਉਹ ਤਾਂ ਗਲੋ ਕਰੇਗੀ, ਜਿਹੜੀ ਇਹ ਪ੍ਰੋਬਲਮਸ ਨੇ ਤੁਹਾਨੂੰ ਛੁਟਕਾਰਾ ਜ਼ਰੂਰ ਮਿਲੇਗਾ। ਨਾਲ ਦੀ ਨਾਲ ਇਹਨਾਂ ਸਪੈਸ਼ਲ ਚਾਰ ਵਿਟਾਮਿਨਸ ਔਰ ਮਿਨਰਲਸ ਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕਰਨ ਦੇ ਨਾਲ ਤੁਹਾਡੀ ਓਵਰਆਲ ਹੈਲਥ ਤਾਂ ਚੰਗੀ ਹੋਣ ਹੀ ਵਾਲੀ ਹੈ। ਔਰ ਇਹ ਕਾਲੇ ਧੱਬੇ ਚਿਹਰੇ ਤੇ ਅਗਰ ਕਿਸੇ ਦੇ ਬਣਦੇ ਨੇ, Blemishes ਹੋ ਜਾਂਦੀ ਹੈ, ਇਸ ਦੇ ਪਿੱਛੇ ਰੀਜ਼ਨ ਕੀ ਹੈ? ਇਸ ਦੇ ਪਿੱਛੇ ਸਭ ਤੋਂ ਵੱਡਾ ਰੀਜ਼ਨ ਇਹ ਹੁੰਦਾ ਹੈ ਕਿ ਸਾਡੀ ਬਾਡੀ ਜਦੋਂ ਇੱਕ ਮੈਲਾਨਿਨ ਹੁੰਦਾ ਹੈ, ਜਿਸ ਦੇ ਕਰਕੇ ਸਾਡੇ ਬਲੈਕ ਪਿਗਮੈਂਟ ਹੁੰਦਾ ਹੈ, ਤੇ ਉਹ ਜਦੋਂ ਇੱਕ ਜਗ੍ਹਾ ਤੇ ਇਕੱਠਾ ਸ਼ੁਰੂ ਹੋਣ ਲੱਗ ਜਾਂਦਾ ਤਾਂ ਉੱਥੇ ਉਹ ਡਾਰਕ ਸਪੌਟਸ ਬਣਨ ਲੱਗ ਜਾਂਦੇ ਨੇ। ਜਾਂ ਤੇ ਇਸ ਨੂੰ ਸਹੀ ਕਰਨ ਦੇ ਲਈ ਕਿ ਇਹ ਇੱਕ ਥਾਂ ਤੇ ਇਕੱਠਾ ਨਾ ਹੋਵੇ ਔਰ ਸਾਡੇ ਚਿਹਰੇ ਤੋਂ ਹੌਲੀ ਹੌਲੀ ਅਗਰ ਕਿਸੇ ਨੂੰ Blemishes ਦੀ ਪ੍ਰੋਬਲਮ ਚੱਲ ਵੀ ਰਹੀ ਹੈ, ਪਿਗਮੈਂਟੇਸ਼ਨ ਨੂੰ ਲੈ ਕੇ Hyperpigmentation ਦੀ ਪ੍ਰੋਬਲਮ ਚੱਲ ਰਹੀ ਹੈ, ਤਾਂ ਉਸਦੀ ਇਹ ਪ੍ਰੋਬਲਮ ਦਾ ਸੋਲੂਸ਼ਨ ਅੱਜ ਤੁਹਾਨੂੰ ਮਿਲਣ ਵਾਲਾ ਹੈ। ਲੇਕਿਨ ਸੀਰੀਅਸਲੀ ਇਹ ਵੀਡੀਓ ਨੂੰ ਸੁਣਨਾ ਔਰ ਅਪਣਾਉਣਾ ਵੀ ਜ਼ਰੂਰ। ਦੇਖੋ, ਹੁੰਦਾ ਕੀ ਹੈ, ਕਈ ਸਿਰਫ ਸੁਣ ਲੈਂਦੇ ਨੇ ਲੇਕਿਨ ਕਰਦੇ ਕੁਝ ਨਹੀਂ। ਦੇਖੋ, ਬੜੀਆਂ ਆਸਾਨ ਜਿਹੀ ਚੀਜ਼ਾਂ ਨੇ, ਡਾਈਟ ਵਿੱਚ ਐਡ ਕਰਨੀਆਂ ਨੇ, ਕੋਈ ਮਹਿੰਗੀਆਂ ਚੀਜ਼ਾਂ ਨਹੀਂ ਹੈ। ਔਰ ਡੇਲੀ ਅਗਰ ਤੁਸੀਂ ਖਾਓਗੇ ਤੁਹਾਡੀ ਓਵਰਆਲ ਹੈਲਥ ਤਾਂ ਚੰਗੀ ਹੋਏਗੀ ਹੀ, ਸਕਿਨ ਤੁਹਾਡੀ ਬਹੁਤ ਵਧੀਆ ਹੋਣ ਵਾਲੀ। ਉਸ ਤੋਂ ਬਾਅਦ ਤੁਹਾਨੂੰ ਕਦੇ ਵੀ ਮੁੜ ਕੇ ਬਾਹਰੋਂ ਕੋਈ ਅਜਿਹੇ ਪ੍ਰੋਡਕਟਸ ਵੱਲ ਵੇਖਣ ਦੀ ਜ਼ਰੂਰਤ ਨਹੀਂ ਪੈਣ ਵਾਲੀ ਹੈ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੀ ਡਾਈਟ ਵਿੱਚ ਕੀ ਐਡ ਕਰਨਾ ਹੈ? ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਦੇਖੋ, ਵਿਟਾਮਿਨ ਸੀ। ਵਿਟਾਮਿਨ ਸੀ ਸੁਣਨ ਨੂੰ ਅਸੀਂ ਦੇਖਦੇ ਹਾਂ ਕਿ ਹਰ ਚੀਜ਼ ਲਈ ਵਿਟਾਮਿਨ ਸੀ ਕਹਿ ਦਿੱਤਾ ਜਾਂਦਾ ਹੈ, ਇੱਕ ਨੈਚੁਰਲ ਐਂਟੀਆਕਸੀਡੈਂਟ ਤਾਂ ਹੈ ਹੀ ਹੈ, ਪਰ ਇਸਦੇ ਫੇਸ ਨੂੰ ਲੈ ਕੇ, ਸਾਡੀ ਸਕਿਨ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਫਾਇਦੇ ਮਿਲਣ ਵਾਲੇ ਨੇ, ਕਿਉਂਕਿ ਵਿਟਾਮਿਨ ਸੀ ਸਾਡੀ ਸਕਿਨ ਦੇ ਲਈ ਨੈਚੁਰਲ ਜੋ ਹੈ ਬ੍ਰਾਈਟਨਿੰਗ ਦਾ ਕੰਮ ਕਰਦਾ ਹੈ, ਲਾਈਟਨਿੰਗ ਸਾਡੀ ਸਕਿਨ ਨੂੰ ਦਿੰਦਾ ਹੈ, ਤਾਂ ਅੰਦਰੋਂ ਚਮਕ ਜਿਹਨੂੰ ਕਹਿੰਦੇ ਆ ਉਹ ਸਾਡੀ ਸਕਿਨ ਨੂੰ ਮਿਲਦੀ ਹੈ। ਕਿਸ ਦੇ ਨਾਲ? ਵਿਟਾਮਿਨ ਸੀ ਦੇ ਨਾਲ। ਐਂਟੀਆਕਸੀਡੈਂਟ ਹੈ ਤਾਂ ਇਸ ਦੇ ਨਾਲ ਕੋਈ ਵੀ ਹਾਰਮਫੁਲ ਕੈਮੀਕਲਸ ਨੇ, ਫ੍ਰੀ ਰੈਡੀਕਲਸ ਨੇ, ਉਹਨਾਂ ਨੂੰ ਸਾਡੀ ਬਾਡੀ ਤੋਂ ਵਾਸ਼ ਆਊਟ ਕਰ ਦਿੰਦਾ ਵਿਟਾਮਿਨ ਸੀ। ਔਰ ਇੱਥੇ ਇਹ ਵੀ ਗੱਲ ਦੇਖੋ ਜ਼ਰੂਰ ਜਾਣ ਲਓ, ਡੇਲੀ ਦੀ ਹੀ ਵਿਟਾਮਿਨ ਸੀ ਦੀ ਰਿਕੁਆਇਰਮੈਂਟ ਹੈ, ਕਿਉਂਕਿ ਅਸੀਂ ਅਗਰ ਜ਼ਿਆਦਾ ਵਿਟਾਮਿਨ ਸੀ ਵੀ ਖਾ ਲਿਆ ਉਸਦਾ ਨੁਕਸਾਨ ਚਲੋ ਕੋਈ ਨਹੀਂ ਹੈ, ਪਰ ਉਹ ਸਾਡੀ ਬਾਡੀ ਵਿੱਚ ਸਟੋਰ ਬਿਲਕੁਲ ਵੀ ਨਹੀਂ ਹੋਣ ਵਾਲਾ ਹੈ। ਉਸਦਾ ਰੀਜ਼ਨ ਇਹ ਹੈ ਕਿ ਵਿਟਾਮਿਨ ਸੀ ਹੈ ਵਾਟਰ ਸੋਲਿਊਬਲ ਵਿਟਾਮਿਨ, ਯਾਨੀ ਪਾਣੀ ਦੇ ਵਿੱਚੋਂ ਘੁਲ ਜਾਂਦਾ ਹੈ, ਤੇ ਇਸ ਲਈ ਯੂਰਿਨ ਦੇ ਨਾਲ ਜਿੰਨਾ ਡੇਲੀ ਐਕਸਟਰਾ ਵਿਟਾਮਿਨ ਸੀ ਖਾਧਾ ਵੀ ਗਿਆ, ਉਹ ਯੂਰਿਨ ਦੇ ਨਾਲ ਆਊਟ ਹੋ ਜਾਣਾ ਤੁਹਾਡੀ ਬਾਡੀ ਤੋਂ। ਇਸ ਲਈ ਸਾਨੂੰ ਡੇਲੀ ਹੀ ਵਿਟਾਮਿਨ ਸੀ ਆਪਣੀ ਡਾਈਟ ਵਿੱਚ ਜ਼ਰੂਰ ਰੱਖਣਾ ਚਾਹੀਦਾ ਹੈ। ਤੇ ਵਿਟਾਮਿਨ ਸੀ ਦੇ ਨੈਚੁਰਲ ਰਿਸੋਰਸਿਸ ਦੀ ਸੋਰਸਿਸ ਦੀ ਆਪਾਂ ਗੱਲ ਕਰੀਏ ਤਾਂ ਕਿਹੜੇ ਨੇ? ਤਾਂ ਦੇਖੋ, ਅਮਰੂਦ ਹੈ, ਅਮਰੂਦ ਵਿੱਚ ਚੰਗੀ ਮਾਤਰਾ ਵਿੱਚ ਤੁਹਾਨੂੰ ਵਿਟਾਮਿਨ ਸੀ ਜ਼ਰੂਰ ਮਿਲ ਜਾਂਦਾ ਹੈ। ਇਸ ਤੋਂ ਬਾਅਦ ਮੌਸਮੀ, ਸੰਤਰੇ ਹੁੰਦੇ ਨੇ, ਸਟ੍ਰਾਬੇਰੀ ਹੈ, ਨਿੰਬੂ ਹੈ। ਇਹਨਾਂ ਸਭ ਚੀਜ਼ਾਂ ਨੂੰ ਤੁਸੀਂ ਆਪਣੀ ਡਾਈਟ ਵਿੱਚ ਐਡ ਕਰੋਗੇ ਤਾਂ ਤੁਹਾਡੀ ਨੈਚੁਰਲ ਜਿੰਨੀ ਰਿਕੁਆਇਰਮੈਂਟ ਹੈ ਬਾਡੀ ਨੂੰ ਵਿਟਾਮਿਨ ਸੀ ਦੀ, ਉਹ ਪੂਰੀ ਜ਼ਰੂਰ ਹੋ ਜਾਏਗੀ ਔਰ ਤੁਸੀਂ ਵਿਟਾਮਿਨ ਸੀ ਦੇ ਨਾਲ ਆਪਣੀ ਬਾਡੀ ਤੇ ਫਰਕ ਵੀ ਜ਼ਰੂਰ ਮਹਿਸੂਸ ਕਰੋਗੇ। ਸਿਰਫ ਸਕਿਨ ਹੀ ਨਹੀਂ, ਤੁਹਾਡੇ ਬਾਕੀ ਵੀ ਜਿੰਨੇ ਆਰਗਨਸ ਨੇ ਉਹਨਾਂ ਦੇ ਨੂੰ ਵੀ ਲੈ ਕੇ ਅਗਰ ਕੋਈ ਇਨਫੈਕਸ਼ਨ ਦੀ ਪ੍ਰੋਬਲਮ ਹੈ ਕੁਛ, ਉੱਥੇ ਵੀ ਇਹ ਵਿਟਾਮਿਨ ਸੀ ਤੁਹਾਡੀ ਬਹੁਤ ਹੈਲਪ ਕਰਨ ਜਾ ਰਿਹਾ ਹੈ। ਅਗਲੀ ਆਪਾਂ ਗੱਲ ਕਰੀਏ ਤਾਂ ਅਗਲਾ ਹੈ ਸਿਲੇਨੀਅਮ। ਇਹ ਇੱਕ ਮਿਨਰਲ ਹੈ। ਸੋ ਕਈ ਤਰ੍ਹਾਂ ਦੇ ਮਿਨਰਲਸ ਨੇ ਜੋ ਸਾਡੀ ਬਾਡੀ ਨੂੰ, ਸਾਡੇ ਬਾਡੀ ਦੇ ਅੰਦਰ ਜਿਹੜੇ ਐਂਜ਼ਾਈਮਸ ਨੇ, ਉਹਨਾਂ ਨੂੰ ਬੈਲੈਂਸ ਕਰਕੇ ਰੱਖਦੇ ਨੇ। ਸੋ ਅਗਰ ਆਪਾਂ ਜਦੋਂ ਮੈਲਾਨਿਨ ਦੀ ਗੱਲ ਕਰਦੇ ਹਾਂ ਤਾਂ ਸਿਲੇਨੀਅਮ ਜਿਹੜਾ ਹੈ ਮੈਲਾਨਿਨ ਨੂੰ ਕੰਟਰੋਲ ਕਰਦਾ ਹੈ ਕਿ ਇੱਕ ਥਾਂ ਤੇ ਇਕੱਠਾ ਨਾ ਹੋਵੇ। ਜਿਹੜੇ ਡਾਰਕ ਸਪੌਟਸ ਹੋ ਜਾਂਦੇ ਨੇ, ਉਸਦਾ ਸਭ ਤੋਂ ਪਹਿਲਾਂ ਮੈਂ ਰੀਜ਼ਨ ਇਹ ਤੁਹਾਨੂੰ ਦੱਸ ਕੇ ਹਟੀ ਹਾਂ ਕਿ ਇੱਕ ਜਗ੍ਹਾ ਤੇ ਮੈਲਾਨਿਨ ਇਕੱਠਾ ਹੁੰਦਾ ਰਹਿੰਦਾ ਹੈ। ਸੋ ਸਿਲੇਨੀਅਮ ਸਭ ਤੋਂ ਵੱਡੀ ਹੈਲਪ ਇਹੀ ਕਰ ਰਿਹਾ ਕਿ ਇੱਕ ਥਾਂ ਤੇ ਮੈਲਾਨਿਨ ਨੂੰ ਇਕੱਠਾ ਹੋਣ ਹੀ ਨਹੀਂ ਦੇਗਾ, ਤੇ ਜੇ ਇੱਕ ਥਾਂ ਤੇ ਮੈਲਾਨਿਨ ਇਕੱਠਾ ਹੋਏਗਾ ਹੀ ਨਹੀਂ ਤਾਂ ਕਿਤੇ ਵੀ ਡਾਰਕ ਸਪੌਟਸ ਨਹੀਂ ਹੋਣਗੇ ਜਾਂ ਜਿਵੇਂ ਡਾਰਕ ਸਰਕਲਸ ਹੋ ਜਾਂਦੇ ਨੇ ਉਹ ਨਹੀਂ ਹੋਣਗੇ, Blemishes ਨਹੀਂ ਹੋਣਗੀਆਂ। ਤਾਂ ਤੁਸੀਂ ਸਮਝ ਲਓ ਕਿ ਸਿਲੇਨੀਅਮ ਕਿੰਨਾ ਜ਼ਿਆਦਾ ਜ਼ਰੂਰੀ ਹੈ। ਤੇ ਯਾਨੀ ਓਵਰਆਲ ਅਸੀਂ ਕਹੀਏ ਸਿਲੇਨੀਅਮ ਜੋ ਹੈ ਮੈਲਾਨਿਨ ਦੀ ਗਰੁੱਪਿੰਗ ਹੋਣ ਤੋਂ ਰੋਕਦਾ ਹੈ। ਤੇ ਇਸ ਦੇ ਲਈ ਨੈਚੁਰਲ ਕਿਹੜੇ ਫੂਡ ਹੈ ਜਿਹੜੇ ਅਸੀਂ ਖਾਈਏ ਜਿਸ ਦੇ ਨਾਲ ਸਾਨੂੰ ਨੈਚੁਰਲ ਫਾਰਮ ਦੇ ਵਿੱਚ ਸਿਲੇਨੀਅਮ ਚੰਗੀ ਮਾਤਰਾ ਵਿੱਚ ਮਿਲ ਜਾਏਗਾ? ਤਾਂ ਉਸ ਦੇ ਲਈ ਤੁਸੀਂ ਮਸ਼ਰੂਮ ਖਾ ਸਕਦੇ ਹੋ, ਪੰਪਕਿਨ ਸੀਡਸ ਹੈ, ਸਨਫਲਾਵਰ ਸੀਡਸ ਹੈ, ਇਹਨਾਂ ਨੂੰ ਆਪਣੀ ਡਾਈਟ ਵਿੱਚ ਐਡ ਕਰ ਸਕਦੇ ਹੋ। ਪਰ ਬਹੁਤ ਚੰਗਾ ਹੋਏਗਾ ਜੇਕਰ ਤੁਸੀਂ, ਇਹ ਇਹ ਨਹੀਂ ਹੈ ਕਿ ਮੈਂ ਹੁਣ ਤੁਹਾਨੂੰ ਦੱਸਿਆ ਮਸ਼ਰੂਮ ਹੈ, ਪੰਪਕਿਨ ਸੀਡ ਹੈ, ਸਨ ਇਹਨਾਂ ਸਭ ਚੀਜ਼ਾਂ 'ਚੋਂ ਕੋਈ ਇੱਕ ਚੀਜ਼ ਤੁਸੀਂ ਡੇਲੀ ਲੈ ਸਕਦੇ ਹੋ, ਬਦਲ ਬਦਲ ਕੇ ਵੀ ਲੈ ਸਕਦੇ ਹੋ। ਪਰ ਹਾਂ, ਇੱਥੇ ਮੈਂ ਜ਼ਰੂਰ ਕਹੂੰਗੀ ਕਿ ਪੰਪਕਿਨ ਸੀਡ ਅਗਰ ਤੁਸੀਂ ਡੇਲੀ ਖਾਓਗੇ ਤਾਂ ਤੁਹਾਨੂੰ ਇਸ ਦੇ ਹੋਰ ਵੀ ਫਾਇਦੇ ਹੋਰ ਮਿਲਣੇ, ਕਿਉਂਕਿ ਪੰਪਕਿਨ ਸੀਡ ਦੇ ਵਿੱਚ ਸਿਰਫ ਸਲੇਨੀਅਮ ਹੀ ਨਹੀਂ, ਇਸ ਦੇ ਵਿੱਚ ਤੁਹਾਨੂੰ ਚੰਗੀ ਮਾਤਰਾ ਵਿੱਚ ਪ੍ਰੋਟੀਨ ਵੀ ਮਿਲ ਜਾਏਗਾ, ਇਸ ਦੇ ਵਿੱਚ ਤੁਹਾਨੂੰ ਆਇਰਨ ਵੀ ਮਿਲ ਜਾਏਗਾ, ਮੈਗਨੀਸ਼ੀਅਮ ਵੀ ਮਿਲ ਜਾਏਗਾ, ਫਾਈਬਰ ਵੀ ਬਹੁਤ ਚੰਗੀ ਮਾਤਰਾ ਦੇ ਵਿੱਚ ਮਿਲ ਜਾਏਗਾ ਤੇ ਵਿਟਾਮਿਨ ਬੀ ਵੀ ਤੁਹਾਨੂੰ ਇਸ ਦੇ ਵਿੱਚ ਮਿਲ ਜਾਂਦੇ ਨੇ, ਵਿਟਾਮਿਨ ਏ ਵੀ ਚੰਗੀ ਮਾਤਰਾ ਦੇ ਵਿੱਚ ਹੈ। ਯਾਨੀ ਕਈ ਤਰ੍ਹਾਂ ਦੇ ਜੋ ਹੈ ਵਿਟਾਮਿਨਸ ਔਰ ਮਿਨਰਲਸ ਤੁਹਾਨੂੰ ਪੰਪਕਿਨ ਸੀਡਸ ਵਿੱਚੋਂ ਮਿਲ ਸਕਦੇ ਨੇ। ਹੁਣ ਖਾਣੇ ਕਿੰਨੇ ਕੁ ਹੈ ਇਹ ਵੀ ਤੁਸੀਂ ਜ਼ਰੂਰ ਜਾਣ ਲਓ ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਡੇਲੀ ਅਸੀਂ ਨਾ ਜ਼ਿਆਦਾ ਖਾਣੇ ਆ ਨਾ ਘੱਟ ਖਾਣੇ ਆ। ਤਾਂ ਦੋ ਚਮਚ, ਜੀ ਹਾਂ, ਸਿਰਫ ਦੋ ਚਮਚ ਪੰਪਕਿਨ ਸੀਡਸ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਖਾਣੇ ਹੈ ਔਰ ਇਸ ਤੋਂ ਬਾਅਦ ਤੁਸੀਂ ਗਰਮ ਦੁੱਧ ਪੀ ਸਕਦੇ ਹੋ ਇੱਕ ਗਲਾਸ। ਔਰ ਇਹ ਜ਼ਰੂਰ ਜਾਣ ਲਓ ਕਿ ਰਾਤ ਨੂੰ ਅਗਰ ਤੁਸੀਂ ਦੁੱਧ ਪੀ ਰਹੇ ਹੋ ਤਾਂ ਤੁਸੀਂ ਡਬਲ ਟੋਨਡ ਦੁੱਧ ਜਾਂ ਫਿਰ ਫੈਟ ਦੇ ਬਿਨਾਂ ਵਾਲਾ ਦੁੱਧ ਪੀਣਾ ਹੈ ਇੱਥੇ। ਔਰ ਇੱਥੇ ਨਾਲ ਹੀ ਹੈਲਪ ਉਹਨਾਂ ਨੂੰ ਵੀ ਕਰੇਗਾ ਜਿਨ੍ਹਾਂ ਨੂੰ ਨੀਂਦ ਸਹੀ ਤਰ੍ਹਾਂ ਨਹੀਂ ਆਉਂਦੀ ਹੈ, ਗੂੜ੍ਹੀ ਨੀਂਦ ਨਹੀਂ ਆਉਂਦੀ ਹੈ।
ਬਾਰ-ਬਾਰ ਜੋ ਹੈ ਜਾਗ ਆ ਜਾਂਦੀ ਹੈ, ਨੀਂਦ ਨੂੰ ਲੈ ਕੇ ਜਿਨ੍ਹਾਂ ਨੂੰ ਵੀ ਪ੍ਰੋਬਲਮ ਹੈ, ਤਾਂ ਉੱਥੇ ਪੰਪਕਿਨ ਸੀਡਸ ਔਰ ਉਸ ਤੋਂ ਬਾਅਦ ਅਗਰ ਤੁਸੀਂ ਗਰਮ ਦੁੱਧ ਦਾ ਇੱਕ ਗਲਾਸ ਪੀ ਲੈਂਦੇ ਹੋ ਤਾਂ ਤੁਹਾਡੀ ਉੱਥੇ ਵੀ ਹੈਲਪ ਹੋਣ ਵਾਲੀ ਹੈ। ਪਰ ਧਿਆਨ ਇੱਥੇ ਉਹਨਾਂ ਨੇ ਜ਼ਰੂਰ ਰੱਖਣਾ ਹੈ ਜਿਨ੍ਹਾਂ ਨੂੰ ਦੁੱਧ ਤੋਂ ਕਿਸੇ ਤਰ੍ਹਾਂ ਦੀ ਐਲਰਜੀ ਹੈ, ਉਹ ਇੱਥੇ ਦੁੱਧ ਨਾ ਪੀ ਕੇ ਇੱਕ ਗਲਾਸ ਕੋਸਾ ਪਾਣੀ ਵੀ ਪੀ ਸਕਦੇ ਨੇ। ਸੋ ਇਹ ਤਾਂ ਗੱਲ ਆਪਾਂ ਹੁਣ ਕਰ ਲਈ ਸੈਲੇਨੀਅਮ ਦੀ। ਅਗਲੀ ਆਪਾਂ ਗੱਲ ਕਰਦੇ ਹਾਂ ਜ਼ਿੰਕ। ਜ਼ਿੰਕ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਸਕਿਨ ਹੈਲਥ ਦੇ ਲਈ, ਔਰ ਜ਼ਿੰਕ ਨੂੰ ਲੈ ਕੇ ਪਹਿਲਾਂ ਵੀ ਮੈਂ ਦੇਖੋ ਕਈ ਵੀਡੀਓ ਵਿੱਚ ਜ਼ਿਕਰ ਕਰਦੀ ਹਾਂ ਕਿ ਜ਼ਿੰਕ ਜੋ ਹੈ ਸਾਡੇ ਹਾਰਮੋਨਸ ਨੂੰ ਬੈਲੈਂਸ ਕਰਨ ਦੇ ਵਿੱਚ ਮਦਦ ਕਰਦਾ ਹੈ। ਕਈ ਤਰ੍ਹਾਂ ਦੇ ਐਂਜ਼ਾਈਮਸ ਨੂੰ ਸਾਡੀ ਬਾਡੀ ਦੇ ਵਿੱਚ ਉਹਦੀ ਫੰਕਸ਼ਨਿੰਗ ਨੂੰ ਲੈ ਕੇ ਜ਼ਿੰਕ ਜੋ ਹੈ ਹੈਲਪ ਕਰਦਾ ਹੈ। ਔਰ ਨਾਲ ਦੀ ਨਾਲ ਅਗਰ ਅਸੀਂ ਗੱਲ ਕਰੀਏ ਰੀਪਰੋਡਕਟਿਵ ਹੈਲਥ ਦੇ ਲਈ ਵੀ ਜ਼ਿੰਕ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਫੀਮੇਲਸ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਜ਼ਿੰਕ, ਕਿਉਂਕਿ ਕਈ ਤਰ੍ਹਾਂ ਦੇ ਹਾਰਮੋਨਸ ਨੂੰ ਲੈ ਕੇ ਚੇਂਜਸ ਆਉਂਦੇ ਨੇ ਫੀਮੇਲਸ ਲਈ, ਤਾਂ ਜ਼ਿੰਕ ਅਗਰ ਉਹਨਾਂ ਦੀ ਡਾਈਟ ਵਿੱਚ ਸ਼ਾਮਿਲ ਹੋਏਗਾ ਤਾਂ ਉਹ ਇੱਕ ਚੰਗੀ ਹੈਲਥ ਉਹਨਾਂ ਨੂੰ ਫੀਮੇਲਸ ਨੂੰ ਜ਼ਰੂਰ ਮਿਲ ਸਕੇਗੀ। ਔਰ ਇੱਕ ਨੈਚੁਰਲ ਹੀਲਿੰਗ ਦਾ ਕੰਮ ਕਰਦਾ ਹੈ। ਕਈ ਕਈਆਂ ਨੂੰ ਕੋਈ ਸੱਟ ਲੱਗ ਜਾਂਦੀ ਹੈ, ਅਗਰ ਦੇਖਦੇ ਹਾਂ ਉਹਦੀ ਸੱਟ ਜਲਦੀ ਭਰਦੀ ਨਹੀਂ ਹੈ, ਤਾਂ ਉੱਥੇ ਜ਼ਿੰਕ ਦੀ ਡੈਫੀਸ਼ੀਐਂਸੀ ਜ਼ਰੂਰ ਹੈ। ਜ਼ਿੰਕ ਦੇ ਲਈ ਤੁਸੀਂ ਕੀ ਖਾਣਾ ਹੈ? ਵੈਸੇ ਤਾਂ ਪਾਲਕ ਜਿਹੜੀ ਹੈ ਇੱਕ ਬਹੁਤ ਚੰਗਾ ਸੋਰਸ ਅਸੀਂ ਜ਼ਿੰਕ ਦੇ ਲਈ ਵੀ ਮੰਨ ਸਕਦੇ ਹਾਂ। ਜੇ ਪੰਜਾਹ ਪੱਤੇ ਤੁਸੀਂ ਕੱਚੇ ਵੀ ਖਾ ਸਕਦੇ ਹੋ, ਗਾਜਰ ਹੈ, ਪਰ ਹੁਣ ਜਿਵੇਂ ਅਸੀਂ ਦੇਖ ਰਹੇ ਹਾਂ ਅੱਗੋਂ ਮੌਸਮ ਚੇਂਜ ਹੋ ਗਿਆ, ਹੁਣ ਗਰਮੀਆਂ ਦੇ ਵਿੱਚ ਇੰਨੀ ਗਾਜਰ ਜੋ ਹੈ ਨਹੀਂ ਮਿਲ ਪਾਉਂਦੀ ਹੈ ਜਾਂ ਪਾਲਕ ਵੀ ਇੰਨੀ ਨਹੀਂ ਖਾਈ ਜਾਏਗੀ, ਤਾਂ ਪੰਪਕਿਨ ਸੀਡ ਜੋ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟੀ ਹਾਂ, ਪੰਪਕਿਨ ਸੀਡ ਤੁਸੀਂ ਖਾ ਸਕਦੇ ਹੋ, ਮਸ਼ਰੂਮ ਖਾ ਸਕਦੇ ਹੋ, ਸੋਇਆਬੀਨ ਹੈ, ਇਸ ਦੇ ਵਿੱਚ ਵੀ ਚੰਗੀ ਮਾਤਰਾ ਵਿੱਚ ਤੁਹਾਨੂੰ ਜ਼ਿੰਕ ਮਿਲ ਜਾਏਗਾ। ਤਰਬੂਜ਼ ਤੁਸੀਂ ਖਾਓ, ਐਵੋਕੈਡੋ ਹੈ ਉਸ ਨੂੰ ਖਾ ਸਕਦੇ ਹੋ, ਜੋ ਡੇਟਸ ਹੁੰਦੀਆਂ ਨੇ ਉਹ ਖਾ ਸਕਦੇ ਹੋ। ਔਰ ਹਾਂ, ਨਟਸ ਐਂਡ ਸੀਡਸ ਦੀ ਹਮੇਸ਼ਾ ਹੀ ਕਰਦੇ ਹਾਂ, ਜਿੰਨੇ ਵੀ ਆਪਣੇ ਨਟਸ ਐਂਡ ਸੀਡਸ ਨੇ, ਪੰਪਕਿਨ ਸੀਡਸ ਦੀ ਤਾਂ ਹਾਲਾਂਕਿ ਮੈਂ ਗੱਲ ਕੀਤੀ ਹੈ, ਕਿਸੇ ਵੀ ਤਰ੍ਹਾਂ ਦੇ ਆਪਾਂ ਨਟਸ ਜਿਵੇਂ ਕਿ ਬਦਾਮ, ਅਖਰੋਟ ਔਰ ਪੰਪਕਿਨ ਸੀਡਸ ਦੀ ਆਪਾਂ ਗੱਲ ਕਰ ਚੁੱਕੇ ਹਾਂ। ਸੋ ਇਹ ਚੀਜ਼ਾਂ ਜੋ ਨੇ ਤੁਹਾਨੂੰ ਨੈਚੁਰਲ ਜ਼ਿੰਕ ਦੇ ਰਹੀਆਂ ਨੇ ਔਰ ਖਾਸ ਤੌਰ ਤੇ ਜ਼ਿੰਕ ਉਹਨਾਂ ਲਈ ਵੀ ਬਹੁਤ ਮਦਦਗਾਰ ਹੈ ਜਿਨ੍ਹਾਂ ਨੂੰ ਥਾਇਰਾਇਡ ਨੂੰ ਲੈ ਕੇ ਕੋਈ ਪ੍ਰੋਬਲਮ ਹੋਵੇ। ਸੋ ਥਾਇਰਾਇਡ ਹਾਰਮੋਨ ਦੀ ਵੀ ਇਹ ਹਾਰਮੋਨਲ ਪ੍ਰੋਬਲਮ ਹੁੰਦੀ ਹੈ, ਤਾਂ ਮੈਂ ਜਿਵੇਂ ਕਿ ਗੱਲ ਕੀਤੀ ਹੈ ਹਾਰਮੋਨਸ ਨੂੰ ਬੈਲੈਂਸ ਕਰਨ ਦੇ ਵਿੱਚ ਕੰਮ ਕਰਦਾ ਜ਼ਿੰਕ, ਤਾਂ ਜਿਨ੍ਹਾਂ ਨੂੰ ਥਾਇਰਾਇਡ ਨੂੰ ਲੈ ਕੇ ਕੋਈ ਪ੍ਰੋਬਲਮ ਹੈ ਉਹ ਵੀ ਆਪਣੀ ਡਾਈਟ ਵਿੱਚ ਇਹ ਚੀਜ਼ਾਂ ਜ਼ਰੂਰ ਸ਼ਾਮਿਲ ਕਰ ਲੈਣ। ਚੌਥਾ ਮਿਨਰਲ ਜਿਹੜੇ ਕਿ ਲਾਸਟ ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਉਹ ਹੈ ਜੀ ਮੈਗਨੀਸ਼ੀਅਮ। ਮੈਗਨੀਸ਼ੀਅਮ ਬਹੁਤ ਜ਼ਿਆਦਾ ਜ਼ਰੂਰੀ ਹੈ ਵੈਸੇ ਓਵਰਆਲ ਹੈਲਥ ਲਈ, ਪਰ ਸਕਿਨ ਨੂੰ ਲੈ ਕੇ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੇ ਆਪਾਂ ਗੱਲ ਮੈਲਾਨਿਨ ਦੀ ਕਰੀਏ ਦੁਬਾਰਾ ਤੋਂ, ਸੋ ਜਿਹੜੀਆਂ ਕੋਸ਼ਿਕਾਵਾਂ ਸਾਡੀ ਬਾਡੀ ਦੇ ਵਿੱਚ ਮੈਲਾਨਿਨ ਬਣਾਉਂਦੀਆਂ ਨੇ, ਜਿਹੜਾ ਮੈਗਨੀਸ਼ੀਅਮ ਹੈ ਉਹਨਾਂ ਨੂੰ ਕੰਟਰੋਲ ਕਰਦਾ ਹੈ ਕਿ ਜ਼ਿਆਦਾ ਮੈਲਾਨਿਨ ਬਣੇ ਹੀ ਨਾ, ਕਿਉਂਕਿ ਜ਼ਿਆਦਾ ਮੈਲਾਨਿਨ ਬਣੇਗਾ ਤਾਂ ਚਾਂਸਸ ਹੋ ਸਕਦੇ ਨੇ ਕਿਤੇ ਇਕੱਠਾ ਹੋ ਜਾਏ, ਡਾਰਕ ਸਪੌਟਸ ਉਸ ਦੇ ਨਾਲ ਬਣ ਸਕਦੇ ਨੇ। ਸੋ ਮੈਲਾਨਿਨ ਜ਼ਿਆਦਾ ਨਾ ਬਣੇ, ਪੂਰੀ ਕੰਟਰੋਲਿੰਗ ਮੈਗਨੀਸ਼ੀਅਮ ਕਰਦਾ ਹੈ। ਜਿਵੇਂ ਕਿ ਮੈਂ ਗਰਮੀਆਂ ਆ ਗਈਆਂ ਉਹਦੀ ਗੱਲ ਕਰ ਰਹੀ ਹਾਂ, ਤੇ ਇੱਕ ਨੈਚੁਰਲ ਸਨਸਕ੍ਰੀਨ ਦਾ ਵੀ ਕੰਮ ਕਰਦਾ ਹੈ ਮੈਗਨੀਸ਼ੀਅਮ। ਸੋ ਅਗਰ ਤੁਸੀਂ ਇਸ ਨੂੰ ਆਪਣੀ ਡੇਲੀ ਡਾਈਟ ਵਿੱਚ ਲਓਗੇ ਤਾਂ ਤੁਹਾਡਾ ਸਕਿਨ ਦੀ ਪ੍ਰੋਟੈਕਸ਼ਨ ਸਨ ਦੇ ਵਿੱਚ, ਸੂਰਜ ਦੀ ਰੋਸ਼ਨੀ ਦੇ ਵਿੱਚ ਮੈਗਨੀਸ਼ੀਅਮ ਕਰਨ ਵਾਲਾ। ਤੁਸੀਂ ਅਕਸਰ ਦੇਖਿਆ ਹੋਵੇਗਾ ਕਈਆਂ ਨੂੰ ਧੁੱਪ ਦੇ ਵਿੱਚ ਜਾਣ ਦੇ ਨਾਲ ਬਹੁਤ ਜ਼ਿਆਦਾ ਟੈਨਿੰਗ ਹੋ ਜਾਂਦੀ ਹੈ, ਸਕਿਨ ਦੇ ਉੱਪਰ ਰੈਡਨੈਸ ਆ ਜਾਂਦੀ ਹੈ, ਸਕਿਨ ਬਰਨ ਹੋ ਜਾਂਦੀ ਹੈ। ਔਰ ਇਹੀ ਕੋਈ ਕਈ ਵਾਰੀ ਕੁਝ ਹੁੰਦੇ ਨੇ, ਉਹ ਚਾਹੇ ਜਿੰਨਾ ਚਿਰ ਮਰਜ਼ੀ ਧੁੱਪ ਦੇ ਵਿੱਚ ਘੁੰਮਣ, ਉਹਨਾਂ ਦੀ ਸਕਿਨ ਤੇ ਕੋਈ ਫਰਕ ਨਹੀਂ ਪੈਂਦਾ। ਸੋ ਇੱਥੇ ਹੀ ਸਮਝ ਲਓ, ਜਿਨ੍ਹਾਂ ਦੀ ਧੁੱਪ ਵਿੱਚ ਜਾਏ ਤੇ ਸਕਿਨ ਟੈਨਿੰਗ ਬਹੁਤ ਜ਼ਿਆਦਾ ਹੋ ਰਹੀ ਹੈ, ਸਕਿਨ ਬਰਨ ਹੋ ਜਾਂਦੀ ਹੈ, ਰੈਡਨੈਸ ਮੂੰਹ ਤੇ ਹੋ ਜਾਂਦੀ ਹੈ, ਤਾਂ ਉਹਨਾਂ ਦੀ ਬਾਡੀ ਦੇ ਵਿੱਚ ਮੈਗਨੀਸ਼ੀਅਮ ਦੀ ਕਮੀ ਹੈ। ਇਹ ਵੀ ਦੱਸਦਾਂ, ਨੈਚੁਰਲ ਸਨਸਕ੍ਰੀਨ ਅਸੀਂ ਬਾਡੀ ਦੇ ਅੰਦਰ ਤਾਂ ਦੇ ਰਹੇ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਸਨਸਕ੍ਰੀਨ ਲੋਸ਼ਨ ਨਹੀਂ ਲਗਾਉਣਾ ਹੈ। ਸਨਸਕ੍ਰੀਨ ਲੋਸ਼ਨ ਤੁਸੀਂ ਜ਼ਰੂਰ ਲਗਾਉਣਾ ਹੀ ਹੈ ਤਾਂ ਕਿ ਯੂਵੀ ਰੇਜ਼ ਤੋਂ ਵੀ ਤੁਹਾਡੀ ਪੂਰੀ ਤਰ੍ਹਾਂ ਨਾਲ ਪ੍ਰੋਟੈਕਸ਼ਨ ਬਣੀ ਰਹੇ। ਕਿ ਮੁਲੱਠੀ ਪਾਊਡਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਪਾਣੀ ਦੇ ਵਿੱਚ ਘੋਲ ਕੇ ਪੀ ਸਕਦੇ ਹੋ, ਜਾਂ ਅਗਲੇ ਇੱਕ ਦਿਨ ਇੱਕ ਚਮਚ ਰਾਤ ਨੂੰ ਤਾਂ ਪੀਣਾ ਹੈ, ਅਗਲੇ ਦਿਨ ਸਵੇਰੇ ਨਾਸ਼ਤੇ ਤੋਂ ਬਾਅਦ ਵੀ ਇੱਕ ਚਮਚ ਮੁਲੱਠੀ ਪਾਊਡਰ ਤੁਸੀਂ ਪਾਣੀ ਵਿੱਚ ਘੋਲ ਕੇ ਪੀ ਸਕਦੇ ਹੋ ਤੇ ਇਸ ਦੇ ਨਾਲ ਤੁਹਾਨੂੰ ਢੇਰ ਸਾਰੇ ਫਾਇਦੇ ਮਿਲਣ ਵਾਲੇ ਨੇ। ਤੁਹਾਡੀ ਬਾਡੀ ਵਿੱਚ ਮੈਗਨੀਸ਼ੀਅਮ ਦੀ ਜਿਹੜੀ ਡੈਫੀਸ਼ੀਐਂਸੀ ਉਹ ਪੂਰੀ ਜ਼ਰੂਰ ਹੋਣ ਵਾਲੀ ਹੈ। ਤੇ ਇੱਥੇ ਦੇਖੋ, ਇਹ ਧਿਆਨ ਦੇਣ ਵਾਲੀ ਗੱਲ ਇਹ ਜ਼ਰੂਰ ਹੈ, ਕਈਆਂ ਦੇ ਫਿਰ ਉਸ ਤੋਂ ਬਾਅਦ ਸਵਾਲ ਇਹ ਹੋ ਜਾਂਦੇ ਨੇ ਜੀ ਕਿੰਨਾ ਚਿਰ ਖਾਈਏ ਔਰ ਵਿਟਾਮਿਨਸ ਮਿਲਣ ਵਾਲੇ ਨੇ, ਔਰ ਹਰੇਕ ਦੀ ਬਾਡੀ ਕਿਸ ਤਰੀਕੇ ਨਾਲ ਰਿਐਕਟ ਕਰਦੀ ਹੈ, ਕਿੰਨਾ ਕੁ ਰਿਸਪੌਂਸ ਹੈ, ਕਿੰਨੀ ਡੈਫੀਸ਼ੀਐਂਸੀ ਕਿਸੇ ਬਾਡੀ ਵਿੱਚ ਚੱਲ ਰਹੀ ਹੈ, ਹਰੇਕ ਦੀ ਇੱਕ ਅਲੱਗ ਰਿਸਪੌਂਸ ਰੇਟ ਹੁੰਦਾ ਹੈ। ਪਰ ਦੇਖੋ, ਇੱਥੇ ਇਹ ਚੀਜ਼ਾਂ ਤੁਸੀਂ ਕੰਟੀਨਿਊ ਤਿੰਨ ਮਹੀਨੇ, ਹੋ ਸਕਦਾ ਛੇ ਮਹੀਨੇ ਜਾਂ ਸਾਲ ਤੱਕ, ਈਵਨ ਮੈਂ ਤਾਂ ਕਹੂੰਗੀ ਇਹਨਾਂ ਨੂੰ ਆਪਣੀ ਪੂਰੀ ਲਾਈਫ ਲੌਂਗ ਹੀ ਆਪਣੀ ਡਾਈਟ ਦਾ ਹਿੱਸਾ ਇਹਨਾਂ ਚੀਜ਼ਾਂ ਨੂੰ ਜ਼ਰੂਰ ਬਣਾ ਲੈਣਾ ਚਾਹੀਦਾ, ਤਾਂ ਕਿ ਹਮੇਸ਼ਾ ਹੀ ਸਾਨੂੰ ਕਦੇ ਕੋਈ ਪ੍ਰੋਬਲਮ ਆਵੇ ਹੀ ਨਾ। ਔਰ ਦੂਸਰੀ ਗੱਲ, ਇਹ ਚਾਰੇ ਚੀਜ਼ਾਂ ਦੇ ਉੱਪਰ ਤੁਸੀਂ ਫੋਕਸ ਕਰਨਾ ਹੈ, ਜਿਵੇਂ ਵਿਟਾਮਿਨ ਸੀ, ਸੇਲੇਨੀਅਮ, ਜ਼ਿੰਕ ਔਰ ਮੈਗਨੀਸ਼ੀਅਮ। ਇਹ ਨਹੀਂ ਕਿ ਅਸੀਂ ਸਿਰਫ ਵਿਟਾਮਿਨ ਸੀ ਦੇ ਉੱਪਰ ਫੋਕਸ ਕਰ ਲਿਆ, ਬਾਕੀ ਚੀਜ਼ਾਂ ਛੱਡ ਦਿੱਤੀਆਂ। ਇਹ ਚਾਰੋਂ ਵਿਟਾਮਿਨ ਔਰ ਮਿਨਰਲ ਤੁਸੀਂ ਅਗਰ ਆਪਣੀ ਡਾਈਟ ਵਿੱਚ ਡੇਲੀ ਖਾ ਰਹੇ ਹੋ ਕਿਸੇ ਵੀ ਫੂਡ ਸੋਰਸ ਦੇ ਨਾਲ, ਤਾਂ ਤੁਹਾਡੀ ਸਕਿਨ ਡੈਫੀਨੇਟਲੀ ਚੰਗੀ ਹੋਣ ਹੀ ਵਾਲੀ ਹੈ। ਬਾਕੀ ਲਈ ਇਹ ਚਾਰ ਚੀਜ਼ਾਂ ਤਾਂ ਤੁਸੀਂ ਸ਼ਾਮਿਲ ਕਰ ਹੀ ਲਓ, ਆਪਣੀ ਡਾਈਟ ਚੰਗੀ ਕਰ ਲਓ, ਹਰੀਆਂ ਸਬਜ਼ੀਆਂ ਜ਼ਰੂਰ ਖਾਓ। ਸੋ ਵੀਡੀਓ ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ, ਕਮੈਂਟ ਕਰਕੇ ਵੀ ਜ਼ਰੂਰ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰਨਾ। ਮੇਰੀ ਈਮੇਲ ਆਈਡੀ ਹੈ health advice with Harjot Kaur at the rate gmail dot com। ਇਸ ਦੇ ਉੱਪਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।